ਡਿਮਾਂਡ ਰੂ ਬਈ ਇਹਦੀ?
ਡਿਮਾਂਡ ਇਹਦੀ 1,80,000 ਰੁਪਿਆ।
ਦੇਣ ਲੈਣ ਵਾਲਾ?
ਦੇਣ ਲੈਣ ਆਪਾਂ ਹਾਂ ਨਾ ਦੇ ਦਾਂ 1,60,000 ਰੁਪਏ ਦਾ।
1,60,000 ਰੁਪਏ ਦਾ। ਚਲੋ ਮਿੱਤਰੋ, 1,40,000 ਰੁਪਿਆ ਤੇ ਉਧਰ ਹੈਗਾ 1,65,000 ਰੁਪਿਆ, 60,000 ਰੁਪਿਆ।
ਲੱਖ 60,000। ਹਾਂ, 60,000 ਰੁਪਇਆ।
ਦੋਨੇ ਬਾਈ ਜੇ tractor ਲੈਣੇ ਆਗੇ, ਠੀਕ ਆ ਬਾਈ ਜੀ, 3 ਲੱਖ ਦੇ ਮਿਲ ਜਾਣਗੇ।
ਹਾਂ, 3 ਲੱਖ ਰੁਪਏ ਦੇ
ਮਾਣ ਤਾਣ ਜਦੋਂ ਹੋ ਜਾਊਗਾ, ਠੀਕ ਹੈ ਜੀ।
ਹੋ ਜੂਗਾ,
ਮਤਲਬ ਜੇ ਜੈਸ ਨੂੰ ਵਾਲਾ ਰੇਟ ਪੁੱਛਣਾਗਾ ਤਾਂ, ਠੀਕ ਹੈ ਬਾਈ ਜੀ, ਤਾਂ ਉਹਦੇ ਵਿੱਚ ਤੁਹਾਨੂੰ 2000 ਰੁਪਏ ਦੀ ਛੂਟ ਹੋ ਜੂ।
ਹੋ ਜੂਗੀ। ਇੰਜਨ ਗੇਅਰ ਦਾ ਬਹੁਤ ਵਧੀਆ ਹੈ, ਥੋੜੇ ਰੇਟ ਵਾਲਾ tractor ਹੈ।
ਠੀਕ ਹੈ ਜੀ,
ਡਿਮਾਂਡ ਇਹਦੀ 1.45 ਹੈ, 1,30,000 ਦਾ tractor ਦੇ ਰਹੇ ਆਪਾਂ।
ਠੀਕ ਹੈ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਸੀਗੇ ਬਾਈ ਦੀਪ ਕੋਲੇ। ਸਸਤੇ tractor ਭਾਲ ਰਹੇ ਹੋਗੇ ਤਾਂ ਬਾਈ ਜੀ ਆਹ ਚਿਹਰਾ ਯਾਦ ਕਰ ਲਿਓ, ਬਾਈ ਦੀਪ ਰਾਪੁਰ ਵਾਲਾ। ਬਾਕੀ ਬਾਈ ਨਾਲ ਗੱਲਬਾਤ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਦੀਪ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ ਬਾਬੂ?
ਠੀਕ ਹੈ ਦੀਪ? ਵਧੀਆ ਬਾਈ।
ਵਧੀਆ। ਹੋਰ ਘੁੰਮ ਘੁੰਮ ਆਇਆ ਸਾਰੇ ਕਿੱਦਾਂ ਆਏ?
ਹਾਂ ਵਧੀਆ ਬਾਈ ਜੀ, ਐਨ ਓਕੇ ਜੀ।
ਚਲੋ ਵਧੀਆ, ਚੰਗੀ ਗੱਲ ਹੈ। ਹੋਰ ਹੈਗੇ ਆ ਬਾਈ ਆਪਣੇ ਕੋਲ 9-10 tractor.
ਕਿੰਨੇ ਦਾ tractor ਅਵੇਲੇਬਲ ਆ ਬਾਈ ਜੀ? ਠੀਕ ਹੈ ਬਾਈ ਜੀ। ਤੇ ਅੱਜ ਬਾਈ ਤੁਹਾਨੂੰ ਡਾਊਨ ਮਾਡਲ ਵੀ ਦੇਵਾਂਗੇ ਤੇ ਉੱਪਰਲੇ ਮਾਡਲ ਵੀ ਦੇਵਾਂਗੇ, ਕਿਉਂਕਿ ਬਾਈ ਇਹ ਅੱਗੇ ਬਾਈ ਕੋਲੇ ਜਿੰਨੇ tractor ਦੇ ਸਾਰੇ ਡਾਊਨ ਮਾਡਲ ਹੁੰਦੇ ਸੀ ਨਾ ਬਾਈ।
ਹਾਂ, ਹੁਣ ਬਾਈ ਕੋਈ ਬੰਦੇ ਪੁੱਛਦੇ ਆ ਵਿੱਚ ਬਾਈ ਉੱਚਾ ਵਾਲਾ tractor ਲੈਣਾ ਕਿਸੇ ਨੇ, ਕਿਸੇ ਨੇ ਲੋਨ ਕਰਾਉਣਾ ਹੁੰਦਾ ਤਾਂ ਕਰਕੇ ਆਪਣੇ ਕੋਲ 4-5 tractor ਲੋਨ ਵਾਲੇ ਵੀ ਹੈ, ਵੱਡੇ ਵੀ ਹੈ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਹੋ ਬਾਈ ਦੀਪ?
ਮੋਬਾਈਲ ਨੰਬਰ ਹੈਗਾ 97815 31564।
ਠੀਕ ਹੈ ਬਾਈ ਜੀ। ਤੇ ਅੱਜ ਤੁਹਾਨੂੰ ਬਾਈ ਜੀ 3 ਲੱਖ ਰੁਪਏ ਚ 2 tractor ਦੇ ਕੇ ਜਾਵਾਂਗੇ। ਤੇ ਪਹਿਲਾਂ ਗੱਲਬਾਤ ਕਰਾਂਗੇ ਫਾਰਮ ਟਰੈਕ 60 ਬਾਰੇ।
ਹਾਂਜੀ, ਇਹ 97 ਮਾਡਲ ਆ ਬਾਈ, ਪੰਜਾਬ ਦਾ ਨੰਬਰ ਹੈ।
ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆ ਗਿਆ? ਠੀਕ ਹੈ ਜੀ, ਠੀਕ ਹੈ ਜੀ।
ਟਾਇਰ ਇਹਦੇ 40 ਤੋਂ 45 ਪੈਸੇ ਹੈ, ਮਰਗਾਟ ਇਹਦੇ ਨਵੇਂ ਲੱਗੇ ਹੈ।
ਕੰਡੀਸ਼ਨ ਬਾਈ? ਮਗਰਾਟ ਨਵੇਂ ਲੱਗਿਆ।
ਇੰਜਨ ਗੇਅਰ ਦਾ ਪੂਰਾ ਨਵਾਂ ਹੈਗਾ, ਕਾਪੀ ਕਾਗਜ਼ਾਂ ਦੇ ਵੀ ਆਪਣੇ ਸਾਰੇ ਟਰੈਕਟਰਾਂ ਦੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ। ਦੋ ਨੰਬਰ ਦਾ ਕੰਮ ਨਹੀਂ ਹੋਊਗਾ।
ਠੀਕ ਹੈ। ਨਾ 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 ਨਾ, ਠੀਕ ਹੈ।
ਠੀਕ ਹੈ। ਲੈ ਮਿੱਤਰੋ, ਕਾਪੀ ਕਾ ਜਾਂਦੇ ਚੰਗੇ ਹੋਣਗੇ।
1,80,000 ਰੁਪਏ ਦੀ ਡਿਮਾਂਡ ਹੈਗੀ।
97 ਮਾਡਲ ਆ, ਦੇਣ ਲੈਣ।
ਹਾਂ, ਤੇ ਕੋਈ ਬਾਹ ਕੇ ਇੱਕ ਹਾਂ ਨਾ ਆਪਾਂ ਦੇ ਰਹੇ 1,65,000 ਰੁਪਏ ਰੇਟ।
ਠੀਕ ਹੈ ਜੀ, 1,65,000 ਰੁਪਏ ਦਾ ਮਿੱਤਰੋ ਫਾਰਮ ਟਰੈਕ 60 ਲੈ ਜਾਓ। ਤੇ ਅੱਗੇ ਆ ਗਿਆ ਬਾਈ ਜੀ ਮਹਿੰਦਰਾ 265। ਕੰਡੀਸ਼ਨ ਚੈੱਕ ਕਰਵਾ ਦੇ ਬਈ ਚਾਰੇ ਪਾਸਿਓਂ। ਚੰਗਾ tractor ਆ, ਕੁੱਲ ਮਿਲਾ ਕੇ ਕਹਿ ਲਈਏ ਨਵੀਂ ਬੈਟਰੀ ਹੈ ਨਾ ਬਾਈ ਜੀ?
ਹਾਂ, ਨਵੀਂ ਬੈਟਰੀ ਹੈ ਬਾਈ, ਫਸਟ ਪਾਰਟੀ ਹੈ, ਆਈਡੀਆਂ ਮਿਲ ਜਾਣਗੀਆਂ ਬੰਦੇ ਦੀਆਂ।
ਠੀਕ ਹੈ, ਫਸਟ ਕੁਆਲਿਟੀ ਦਾ।
ਹਾਂ, ਜਿਹਦੇ ਨਾਂ ਤੇ ਆ ਦੋ ਦੋ ਆਈਡੀ ਪ੍ਰੂਫ ਮਿਲ ਜਾਣਗੇ ਬੰਦੇ ਦੇ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਟਾਇਰ?
ਟਾਇਰ 80 ਪੈਸੇ ਚਾਰੇ, ਸਾਰਾ ਓਰੀਜਨਲ ਹੈ, ਕਿਤੇ ਕੋਈ ਦਾਗ ਨਹੀਂ ਲੱਗਿਆ, ਕਿਤੇ ਕੋਈ ਖਰਿਆ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਕੁੱਲ ਮਿਲਾ ਕੇ ਓਕੇ ਹੈਗਾ।
ਠੀਕ ਹੈ, ਬਾਹ ਕੇ ਤਸੱਲੀ ਕਰ ਲਈ ਹਾਂ ਬੰਦਾ ਆਪਦੀ। ਹੈ
ਠੀਕ ਹੈ ਬਾਈ ਜੀ। 99 ਮਾਡਲ ਆ ਮਿੱਤਰੋ। ਤੇ ਡਿਮਾਂਡ ਰੂ ਬਈ ਇਹਦੀ?
ਡਿਮਾਂਡ ਇਹਦੀ 1,80,000 ਰੁਪਿਆ।
ਦੇਣ ਲੈਣ ਵਾਲਾ?
ਦੇਣ ਲੈਣ ਆਪਾਂ ਹਾਂ ਨਾ ਦੇ ਰਹੇ 1,60,000 ਰੁਪਏ ਦਾ।
1,60,000 ਰੁਪਏ ਦਾ। ਚਲੋ ਮਿੱਤਰੋ, ਅਗਲਾ ਦਿਖਾਉਣਾ ਕਿ ਤੁਹਾਨੂੰ ਫਾਰਮ ਟਰੈਕ 45 ਦਾ। ਕੰਡੀਸ਼ਨ ਚੈੱਕ ਕਰੋ ਮਿੱਤਰੋ tractor ਦੀ। ਤੇ ਟਾਇਰ ਰਹਿਣਗੇ ਬਈ ਇਹਦੇ?
ਟਾਇਰ ਬਾਈ ਇਹਦੇ 40-45 ਪੈਸੇ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
RJ number ਹੈ ਇਹ। ਠੀਕ ਹੈ, 2003 ਮਾਡਲ ਹੈ, ਛੋਟੇ ਹੈਗੀ ਹੈ, ਫਾਰਮ ਗਾਟਾਂ ਮਰਗੂਟਾਂ ਦਾ ਓਰੀਜਨਲ ਹੈ।
ਠੀਕ ਹੈ ਜੀ,
ਠੀਕ ਹੈ, ਡਿਮਾਂਡ ਇਹਦੀ 1,60,000 ਰੁਪਏ ਹੈ, ਆਪਾਂ ਦੇ ਰਹੇ 1,40,000 ਰੁਪਏ ਦਾ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਮਿੱਤਰੋ 1,40,000 ਰੁਪਿਆ ਤੇ ਉਧਰ ਹੈਗਾ 1,65,000 ਰੁਪਿਆ, 60,000 ਰੁਪਿਆ।
ਲੱਖ 60,000। ਹਾਂ, 60,000 ਰੁਪਇਆ।
ਦੋਨੇ ਬਾਈ ਜੇ tractor ਲੈਣੇ ਆਗੇ, ਠੀਕ ਆ ਬਾਈ ਜੀ, 3 ਲੱਖ ਦੇ ਮਿਲ ਜਾਣਗੇ।
ਹਾਂ, 3 ਲੱਖ ਰੁਪਏ ਦੇ।
ਮਾਣ ਤਾਣ ਹੋ ਜਾਊਗਾ, ਠੀਕ ਹੈ ਜੀ।
ਹੋ ਜੂਗਾ।
ਮਤਲਬ ਜੇ ਜੈਸ ਨੋ ਵਾਲਾ ਰੇਟ ਪੁੱਛਣਾ ਗਾ ਤਾਂ, ਠੀਕ ਹੈ ਬਾਈ ਜੀ, ਤਾਂ ਉਹਦੇ ਵਿੱਚ ਤੁਹਾਨੂੰ 2000 ਰੁਪਏ ਦੀ ਛੂਟ ਹੋ ਜੂ।
ਹੋ ਜੂਗੀ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ DI 35 ਦਾ। ਕੰਡੀਸ਼ਨ ਚੈੱਕ ਕਰੋ, ਫਰੰਟ ਟਾਇਰ ਵੀ ਨਵੇਂ ਨੇ ਤੇ ਬੈਕ ਟਾਇਰ ਵੀ ਨਵੇਂ ਨੇ। ਬਿੱਲ ਵਗੈਰਾ ਬਾਈ ਇਹਦਾ?
ਬਿੱਲ ਬਾਈ ਜਿਹਦੇ ਨਾਂ ਤੇ ਵਾਲਾ ਆਖੂ, ਆਪਾਂ ਕਟਾ ਕੇ ਦੇ ਦੇ।
ਠੀਕ ਹੈ ਬਾਈ ਜੀ।
ਜਮਾ ਨਵੇਂ ਟਾਇਰ ਪਵਾਏ ਹੁਣ ਇਹਦੇ।
ਠੀਕ ਹੈ ਬਾਈ। ਲਓ ਮਿੱਤਰੋ, ਨਵੇਂ ਟਾਇਰ ਨੇਗੇ, ਨਵੀਂ ਵਾਂਗੂ ਛਾਤਰੀ ਪਈ ਹੈਗੀ।
ਹਾਂ।
2014 ਮਾਡਲ ਹੈਗਾ, ਤੇਲ ਖਰਚਾ ਘੱਟ ਵਾਲਾ ਨਾ ਬਾਈ ਜੀ?
ਹਾਂ, ਪੰਜਾਬ ਨੰਬਰ ਆ, ਮਾਨਸਾ ਦਾ, ਫਸਟ ਪਾਰਟੀ ਹੈ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਲੈਦਾ ਲੱਗਿਆ ਇਹਦੇ ਟਰਾਲੀ ਵਾਲਾ।
ਠੀਕ ਹੈ ਜੀ।
ਠੀਕ ਹੈ, ਡਬਲ ਕਲੱਚ ਚ ਆ ਗਿਆ।
ਠੀਕ ਹੈ ਜੀ।
ਲੋਨ ਵੀ ਹੋ ਜੂ ਇਹਦੇ ਉੱਤੇ।
ਲੋਨ ਵੀ ਹੋ ਜਾਊਗਾ ਸੋਨਾਲੀਕਾ ਦੇ, ਕਿਉਂਕਿ ਬਾਈ ਜੀ ਥੋੜਾ ਜਿਹਾ ਜ਼ਿਆਦਾ ਲੋਨ ਹੋ ਜਾਂਦਾ।
ਹਾਂ।
ਤੇ ਇਹਦੀ ਡਿਮਾਂਡ ਰੂ ਬਾਈ?
ਡਿਮਾਂਡ ਇਹਦੀ ਬਾਈ 3,15,000 ਰੁਪਏ।
ਤਿੰਨ ਤੋਂ ਥੱਲੇ ਆ ਕੇ ਗੱਲ ਕਰ।
ਕੋਈ ਗੱਲ ਨਹੀਂ, ਤਿੰਨ ਤੋਂ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ, ਮਾਣ ਤਾਨ ਤਿੰਨ ਤੋਂ ਥੱਲੇ ਕਰਦੇ ਆਂ।
ਠੀਕ ਹੈ। ਲੈ ਮਿੱਤਰੋ, ਤਿੰਨ ਤੋਂ ਥੱਲੇ tractor ਬਣ ਜਾਊਗਾ ਮਿੱਤਰੋ। ਤਕਰੀਬਨ ਜੇ ਤੁਹਾਡਾ ਸਿਬਲ ਸਹੀ ਹੈਗਾ, 2 ਲੱਖ ਰੁਪਏ ਤੱਕ ਦਾ ਲੋਨ ਵੀ ਹੋ ਜਾਊਗਾ ਇਹਦੇ ਤੇ।
ਹਾਂ। ਹਾਂ, 2.25 ਤੱਕ ਦਾ ਵੀ ਹੋ ਜੂ ਲੋਨ ਇਹਤੇ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 60 ਦਾ।
ਹਾਂ।
ਜ਼ਿਆਦਾਤਰ ਜਿੰਨੇ ਬਾਤ ਗੱਲਬਾਤ ਕਹਿ ਲਈਏ ਬਾਈ ਜੀ, ਇਹ ਬਾਈ ਨਾ ਫਾਰਮ ਟਰੈਕ ਦਾ ਥੋੜਾ ਜਿਹਾ ਜ਼ਿਆਦਾ ਸ਼ੌਕੀਨ ਹੈਗਾ। ਤੇ ਇਹ ਮਾਡਲ ਹੋਊਗਾ ਬਾਈ ਜੀ?
ਇਹ ਬਾਈ 98 ਮਾਡਲ ਹੈ।
ਠੀਕ ਹੈ ਜੀ।
ਸਿੰਗਲ ਕਲੱਚ ਹੈ।
ਠੀਕ ਹੈ ਜੀ।
ਹਰਿਆਣਾ ਨੰਬਰ ਹੈ।
ਠੀਕ ਹੈ ਜੀ।
ਟਾਇਰ 40 45 ਪੈਸੇ ਹੈ। ਇੰਜਨ ਗੇਅਰ ਦਾ ਬਹੁਤ ਵਧੀਆ ਹੈ।
ਠੀਕ ਹੈ ਜੀ।
ਥੋੜੇ ਰੇਟ ਵਾਲਾ tractor ਹੈ। ਡਿਮਾਂਡ ਇਹਦੀ 1.45 ਹੈ, 1 ਲੱਖ ਤੇ 30 ਹਜ਼ਾਰ ਦਾ tractor ਦੇ ਰਹੇ ਆਪਾਂ।
ਠੀਕ ਹੈ। ਲੈ ਮਿੱਤਰੋ, ਛੋਟੇ ਰੇਟ ਦਾ 1 ਲੱਖ ਤੇ ਸਿਰਫ 30,000 ਦਾ, ਇੰਜਨ ਗੇਅਰ ਦਾ।
30,000 ਦਾ ਦੇ ਰਹੇ। ਇੰਜਨ ਗੇਅਰ ਦਾ ਬੰਦਾ ਬਾਹ ਕੇ ਚੈੱਕ ਕਰਕੇ ਤਸੱਲੀ ਨਾਲ ਲੈ ਜੀ।
ਠੀਕ ਹੈ ਬਾਈ ਜੀ। ਚਲੋ ਮਿੱਤਰੋ, ਅਗਲਾ।
ਪਿੰਡ ਆ ਜੇ ਆਪਣੇ ਕੋਲੇ, ਬਾਹਰਲੇ ਤਸੱਲੀ ਕਰ ਲਈ।
ਠੀਕ ਹੈ, ਹੁਣ ਤਾਂ ਬਾਣ ਵਿਹਲੇ ਪਏ ਨੇ ਨਾ ਬਈ, ਬਾਕੀ ਮੱਕੀ ਵਾਲਾ ਬਾਣ ਵਿਹਲਾ ਹੋਣ ਵਾਲੀ ਆ।
ਹਾਂ। ਹਾਂ, ਚੱਲੀ ਜਾਂਦਾ ਤਾਂ।
ਤੇ ਫਾਰਮ ਟਰੈਕ 60 ਦਾ ਆ ਗਿਆ ਮਿੱਤਰੋ, ਇਹ ਮਾਡਲ ਬਈ?
ਹਾਂ, ਇਹ ਵੀ ਬਾਈ 98 ਮਾਡਲ ਹੈ। ਇਹ ਪੰਜਾਬ ਨੰਬਰ ਹੈ, ਡਬਲ ਕਲੱਚ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਬਾਕੀ tractor ਸਾਰਾ ਬਹੁਤ ਚੰਗਾ ਹੈ, ਕਿਤੋਂ ਗਲਿਆ ਸੜਿਆ ਨਹੀਂ।
ਠੀਕ ਹੈ ਜੀ। ਟਾਇਰ ਰਹਿਣਗੇ ਬਈ?
ਟਾਇਰ ਇਹਦੇ ਬਾਈ ਹੈਗੇ 40 ਤੋਂ 45 ਪੈਸੇ।
ਠੀਕ ਹੈ ਜੀ। ਤੇ ਰੇਟ ਰਹੂਗਾ ਬਈ?
ਰੇਟ ਇਹਦਾ 1.75।
ਦੇਣ ਲੈਣ ਵਾਲਾ?
ਦੇ ਦਾਂਗੇ ਆਪਾਂ 1,60,000 ਰੁਪਏ ਦਾ।
55,000 ਰੁਪਏ ਦਾ।
ਕੋਈ ਗੱਲ ਨਹੀਂ।
ਤੇ ਅੱਗੇ ਹੈਗਾ ਬਾਈ ਜੀ ਸਵਰਾਜ 855 3 star reverse PTO deluxe model ਆ ਗਿਆ, 14 ਦੇ ਟਾਇਰਾਂ 'ਚ ਆ ਗਿਆ।
ਹਾਂ ਬਾਈ, ਮਾਡਲ ਇਹ 2011 ਹੈ।
ਤੇ ਮਾਡਲ ਹੋਊਗਾ ਬਾਈ ਜੀ? ਠੀਕ ਹੈ ਜੀ।
ਰਿਵਰਸ ਵੀਡੀਓ, ਤੇਲ ਬ੍ਰੇਕ ਹੈ।
ਸਾਦੀ ਕਟਾਈ ਵਾਲਾ?
ਹਾਂ, ਕਟਾਈ ਸਾਦੀ ਹੈ।
ਠੀਕ ਹੈ ਜੀ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਬੰਦਾ ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਆ ਸਕਦਾ ਹੈ।
ਠੀਕ ਹੈ ਜੀ।
ਰੰਗ ਰੂਪ ਦਾ ਵੀ ਸਾਰਾ ਓਰੀਜਨਲ ਹੈ। ਕੋਈ ਮਰਗਾਟ ਨਹੀਂ ਕਿਤੋਂ ਬਣਿਆ, ਕੋਈ ਰਿੰਬ ਨਹੀਂ, ਕਿਤੇ ਛੋਹ ਦੀ ਟੱਚ ਨਹੀਂ।
ਠੀਕ ਹੈ ਜੀ। ਜੇ ਮੈਂ ਕਹਾਂ ਨਾ ਬਾਈ, ਇਹ tractor ਤੇ ਪਾਲਸ਼ ਵੀ ਨਹੀਂ ਮਾਰੀ।
ਹਾਂ, ਐਂ ਖੜਾ ਹੈ ਬਸ।
ਸਹੀ ਗੱਲ ਆ? ਠੀਕ ਹੈ ਜੀ। ਡਿਮਾਂਡ ਰੂਪੀ ਇਹਦੀ?
ਡਿਮਾਂਡ ਹੈ ਜੀ 3,35,000 ਰੁਪਇਆ।
ਠੀਕ ਹੈ ਜੀ।
ਹਾਂ।
ਦੇਣ ਲੈਣ ਵਾਲਾ?
3.10 ਦਾ ਦੇ ਦੇ।
ਠੀਕ ਹੈ ਜੀ।
ਹਾਂ।
ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 60 EPI ਵਾਲਾ, ਪਾਵਰ ਮੈਕਸ T20, ਝੋਟੇ ਗੇਅਰ ਵਾਲਾ ਝੋਟਾ tractor F17।
ਹਾਂ, F17।
Model?
Model 2020।
Condition?
Condition ਬਾਈ ਸਾਰਾ tractor ਬਹੁਤ ਚੰਗਾ ਹੈਗਾ, ਬਾਹ ਕੇ ਤਸੱਲੀ ਕਰਕੇ ਬੰਦਾ ਲਿਜਾ ਸਕਦਾ। ਮੇਰੇ ਪਿੰਡ ਆ ਜੇ ਵਾਲੇ ਆ।
ਰੋਕੀ ਛਾਤਰੀ ਲੱਗੀ ਹੋਈ ਹੈ।
ਠੀਕ ਹੈ।
ਠੀਕ ਹੈ ਜੀ।
ਮਤਲਬ ਇੱਕ ਵੀ ਕਮੀ, ਸਰਵਿਸ ਵੀ ਹੋਈ ਹੋਈ tractor ਦੀ।
ਠੀਕ ਹੈ ਜੀ।
ਠੀਕ ਹੈ।
ਕੁੱਲ ਮਿਲਾ ਕੇ ਚਲਾਉਣਾ ਹੀ ਆ ਜਾ ਕੇ।
ਹਾਂ, ਚਲਾਉਣਾ ਹੀ ਹੈ। ਲੋਨ ਹੋਣਾ, ਲੋਨ ਵੀ ਹੋ ਜੂ ਇਹਦੇ ਉੱਤੇ।
ਠੀਕ ਹੈ ਜੀ।
4.5 ਲੱਖ ਰੁਪਏ ਲੋਨ ਹੋ ਜੂ tractor ਤੇ।
ਠੀਕ ਹੈ ਜੀ। 1.5 ਲੱਖ ਰੁਪਏ ਲਿਆਓ, tractor ਲੈ ਜਾਓ।
ਹਾਂ।
ਤੇ ਡਿਮਾਂਡ ਰਹੂਗੀ ਇਹਦੀ?
ਹਾਂ, ਡਿਮਾਂਡ ਇਹਦੀ ਹੈਗੀ ਆ 585, 5.5 ਦਾ ਦੇ ਦੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਮੈਂ ਪਹਿਲੇ ਕਿਹਾ ਸੀਗਾ 35,000 ਰੁਪਏ ਦਾ ਡਿਸਕਾਊਂਟ।
ਹਾਂ, ਲੱਖ ਰੁਪਏ ਲਿਆਓ ਜਾਂ tractor ਦੇ ਦੇ।
ਠੀਕ ਹੈ ਬਾਈ ਜੀ। ਤੇ ਲਓ ਮਿੱਤਰੋ, ਅੱਗੇ ਆ ਗਿਆ ਪ੍ਰੀਤ 6049 ਸਾਈਡ ਗੇਅਰ ਵਾਲਾ। ਤੇ ਮਾਡਲ ਹੋਵੇ।
ਇਹ 22 ਮਾਡਲ ਆ ਬਾਈ।
ਠੀਕ ਹੈ ਜੀ।
ਐ ਸਾਈਡ ਗੇਅਰ ਚ ਆ ਗਿਆ, ਨਾਲ ਦੇ ਟਾਇਰ ਦੇ 80 85 ਪੈਸੇ ਹੈ।
ਠੀਕ ਹੈ ਜੀ, ਬਿਨਾਂ ਕਰਾਰੋ ਦੇ ਗੇਅਰ ਵਾਲਾ ਨਾ ਬਈ।
ਹਾਂ, 700 ਘੰਟਾ ਚੱਲਿਆ ਹੋਇਆ ਸਾਰਾ ਇਹ।
ਠੀਕ ਹੈ ਜੀ।
ਹੈ ਬੰਦਾ ਪੂਰੀ ਤਸੱਲੀ ਆਪਣੀ tractor ਇੰਜਨ ਗੇਅਰ ਦੀ ਇਹਦੀ ਵੀ।
ਡਿਮਾਂਡ ਰੂ ਬਈ?
ਡਿਮਾਂਡ ਇਹਦੀ 4,10,000 ਰੁਪਇਆ।
ਦੇਣ ਲੈਣ ਵਾਲਾ?
ਇਹ ਦੇ ਦਾਂਗੇ ਆਪਾਂ 3,90,000 ਰੁਪਇਆ ਦਾ।
3 ਲੱਖ ਕਰ ਦੂ ਮਾਨ ਤਾਨ ਕੋਈ।
90,000 ਦਾ। ਕਰਦਾ ਹੈ ਭਾਈ ਜਿਹੜਾ ਵੀਡੀਓ ਦੇਖ ਕੇ ਆਊਗਾ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਉਹ ਬਈ?
ਮੋਬਾਈਲ ਨੰਬਰ ਹੈਗਾ ਬਾਈ 97815 31564।
ਠੀਕ ਹੈ ਜੀ। ਠੀਕ ਹੈ ਬਈ ਦੀਪ, ਧੰਨਵਾਦ ਬਾਈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ।
ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਆ ਫੋਲੋ। ਸਸਤੇ tractor ਖਰੀਦਣੇ ਹੋਏ ਤਾਂ ਬਾਈ ਦੀਪ ਨੂੰ ਯਾਦ ਕਰ ਲਿਓ। ਧੰਨਵਾਦ।